Welcome to my channel. ਅੱਜ ਅਸੀਂ ਖੀਰ ਤੇ ਪੂੜੇ ਬਣਾਵਾਂਗੇ। ਅੱਜ ਦਿਨ ਵੈਸੇ ਵੀ ਠੰਡਾ ਆ ਤੇ ਖੀਰ ਪੂੜੇ ਜਿਹੜੇ ਆਪਾਂ ਅੱਜ ਬਣਾ ਕੇ ਤੁਹਾਨੂੰ ਦੱਸਾਂਗੇ। ਵੈਸੇ ਤਾਂ ਖੀਰ ਪੂੜੇ ਸਭ ਦੇ ਮਨਪਸੰਦ ਹੁੰਦੇ ਆ। ਅੱਜ ਕੱਲ੍ਹ ਦੇ ਬੱਚਿਆਂ ਨੂੰ ਖੀਰ ਪੂੜਿਆਂ ਬਾਰੇ ਨਹੀਂ ਪਤਾ ਹੁੰਦਾ, ਸੋ ਸਾਨੂੰ ਆਪਣੇ ਘਰ ਦੇ ਵਿੱਚ ਬਣਾ ਕੇ ਉਹਨਾਂ ਨੂੰ ਖਵਾਉਣੇ ਚਾਹੀਦੇ ਆ। ਆਪਣਾ ਕਲਚਰ ਜਿਹੜਾ ਆ, ਉਹਨੂੰ ਜ਼ਿੰਦਾ ਰੱਖਣਾ ਚਾਹੀਦਾ ਆ। ਹਾਂਜੀ, ਆਓ ਅਸੀਂ ਫਿਰ ਦੇਖੀਏ ਖੀਰ ਪੂੜੇ ਅਸੀਂ ਕਿਸ ਤਰ੍ਹਾਂ ਤਿਆਰ ਕਰਦੇ ਆ। ਪਹਿਲਾਂ ਅਸੀਂ ਖੀਰ ਬਣਾਵਾਂਗੇ। ਇਹ ਵਾਲੀਆਂ ਦੋ ਕੌਲੀਆਂ ਜਿਹੜੀਆਂ, ਇੱਧਰ ਮੈਂ ਚਾਵਲ ਲਏ ਆ। ਇਹਨਾਂ ਚਾਵਲਾਂ ਨੂੰ ਮੈਂ 4 ਘੰਟੇ ਪਹਿਲਾਂ ਪਾਣੀ 'ਚ ਭਿਗੋ ਕੇ ਸੋਕ ਕਰ ਲਿਆ ਸੀ ਤੇ ਹੁਣ ਮੈਂ ਇਹਦਾ ਐਕਸਟਰਾ ਪਾਣੀ ਕੱਢ ਦਿੱਤਾ ਹੈ। ਐਵੇਂ ਦੀਆਂ ਦੋ ਕੌਲੀਆਂ ਚਾਵਲ ਹੈ ਤੇ ਮੈਂ ਇੱਕ ਕੌਲੀ ਚੀਨੀ ਪਾਉਂਗੀ। ਚੀਨੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਜੇ ਵੱਧ ਖਾਂਦੇ, ਵੱਧ ਵੀ ਪਾ ਸਕਦੇ ਆ। ਮੈਂ ਘੱਟ ਖਾਂਦੀ ਹਾਂ, ਮੈਂ ਇੱਕ ਕੌਲੀ ਚੀਨੀ ਦੀ ਪਾਉਂਗੀ। ਉਸ ਤੋਂ ਬਾਅਦ ਮੈਂ ਡਰਾਈ ਫਰੂਟ ਲਏ ਆ, ਬਦਾਮ ਔਰ ਸੌਗੀ ਲਈ ਹੈ। ਇੱਧਰ ਮੈਂ ਠੂਠੀ ਲੈ ਲਈ ਹੈ, ਬਰੀਕ ਬਰੀਕ ਕਰਕੇ ਪਾ ਲਾਂਗੇ। ਇੱਧਰ ਆਟਾ ਲਿਆ ਆ ਪੂੜਿਆਂ ਵਾਸਤੇ, ਉਹ ਅਸੀਂ ਬਾਅਦ ਚੋਂ ਬਣਾਵਾਂਗੇ, ਪਹਿਲਾਂ ਅਸੀਂ ਖੀਰ ਤਿਆਰ ਕਰ ਲਈਏ। ਹਾਂਜੀ, ਹੁਣ ਅਸੀਂ ਪਤੀਲਾ ਲੈ ਲਿਆ ਆ ਪਿੱਤਲ ਦਾ, ਟੇਸਟੀ ਬਣੂਗੀ ਖੀਰ ਇਹਦੇ ਵਿੱਚ। ਹੁਣ ਮੈਂ ਜਿਹੜੇ ਚਾਵਲ ਆ ਧੋ ਕੇ ਐਕਸਟਰਾ ਪਾਣੀ ਮੈਂ ਕੱਢ ਚੁੱਕੀ ਆ, ਇਹਦੇ ਵਿੱਚ ਸ਼ਿਫਟ ਕਰ ਲਏ ਆ। ਹਾਂਜੀ, ਚਾਵਲ ਮੈਂ ਪਾ ਲਏ ਆ। ਮੈਂ ਇਹਨੂੰ ਪਾਣੀ 'ਚ ਨਹੀਂ ਬਣਾਉਂਗੀ ਖੀਰ ਨੂੰ, ਮੈਂ ਦੁੱਧ 'ਚ ਹੀ ਬਣਾਉਂਗੀ। ਹੁਣ ਮੈਂ ਇਹਦੇ ਵਿੱਚ ਦੁੱਧ ਪਾਉਂਗੀ। ਦੁੱਧ ਮੈਂ ਮੱਝ ਔਰ ਗਾਂ ਦਾ ਘਰ ਦਾ ਦੋਨੋਂ ਮਿਕਸ ਕਰਕੇ ਲਿਆ ਆ। ਦੁੱਧ ਤੁਸੀਂ ਕੋਈ ਵੀ ਲੈ ਸਕਦੇ ਆ, ਕੱਚਾ ਦੁੱਧ ਵੀ ਲੈ ਸਕਦੇ ਆ, ਉਬਾਲਿਆ ਹੋਇਆ ਦੁੱਧ ਵੀ ਲੈ ਸਕਦੇ ਆ। ਮੈਂ ਉਬਲਿਆ ਦੁੱਧ ਲਿਆ ਹੈ, ਸਾਰਾ ਮੈਂ ਪਾ ਦਿੱਤਾ ਆ। ਮੇਰਾ 1.5 ਲੀਟਰ ਜਿਹੜਾ ਦੁੱਧ ਹੋਊਗਾ, ਜਿਹੜਾ ਮੈਂ ਪਾਇਆ ਵਿੱਚ। ਮੈਂ ਦੁੱਧ 'ਚ ਹੀ ਪਕਾਉਂਗੀ, ਅਗਰ ਲੋੜ ਹੋਈ ਤਾਂ ਦੁੱਧ ਹੋਰ ਪਾ ਲਾਂਗੇ। ਹੁਣ ਅਸੀਂ ਪਕਾਉਂਦੇ ਆ ਇਹਨੂੰ, ਖੀਰ ਨੂੰ। ਅਸੀਂ ਅੱਗ ਜਿਹੜੀ ਆ ਤੇਜ਼ ਹੀ ਰੱਖਣੀ ਆ। ਹੁਣ ਅਸੀਂ ਪਹਿਲਾਂ ਅੱਗ ਬਾਲ ਲਈਏ। ਦੁੱਧ ਉਬਲਣਾ ਸ਼ੁਰੂ ਹੋ ਚੁੱਕਾ ਆ। ਅੱਗ ਜਿਹੜੀ ਆ ਅਸੀਂ ਤੇਜ਼ ਰੱਖਣੀ ਆ, ਕਿਉਂਕਿ ਖੀਰ ਨੂੰ ਥੋੜਾ ਟਾਈਮ ਲੱਗਦਾ ਹੁੰਦਾ ਆ। ਵੈਸੇ ਅਸੀਂ ਚੌਲ ਜਿਹੜੇ ਪਹਿਲਾਂ ਭਿਗੋ ਕੇ ਰੱਖੇ ਸੀ, ਤੇ ਇਸ ਤਰ੍ਹਾਂ ਅਸੀਂ ਇਹਨਾਂ ਨੂੰ ਚਾਵਲ ਜਿਹੜੇ ਆ ਸੌਫਟ ਹੋਣ ਤੱਕ ਕਰਾਂਗੇ, ਅੱਗ ਤੇ ਤੇਜ਼ ਤੇ ਪਕਾਵਾਂਗੇ। ਹਾਂਜੀ, ਦੇਖੋ, ਇਹ ਜਿਹੜਾ ਨਾਰੀਅਲ ਆ, ਇਹਨੂੰ ਅਸੀਂ ਠੂਠੀ ਵੀ ਕਹਿੰਦੇ ਆ। ਇਹ ਅਸੀਂ ਛੋਟਾ ਛੋਟਾ ਕੱਟ ਕੇ ਪਹਿਲਾਂ ਹੀ ਪਾ ਦੇਣਾ, ਕਿਉਂਕਿ ਇਹ ਥੋੜਾ ਹਾਰਡ ਹੁੰਦਾ ਆ, ਸੌਫਟ ਹੋ ਜਾਏਗਾ ਨਾਲ ਨਾਲ ਖੀਰ ਦੇ। ਸਾਉਣ ਮਹੀਨੇ ਦੇ ਵਿੱਚ ਜਿਹੜੀ ਖੀਰ ਆ ਔਰ ਪੂੜੇ ਆ, ਇਹ ਸਪੈਸ਼ਲ ਬਣਾਏ ਜਾਂਦੇ ਆ।
ਜਦੋਂ ਵੀ ਦੁੱਧ ਨੂੰ ਉਬਾਲਾ ਆਵੇ, ਤੁਸੀਂ ਇਸ ਤਰ੍ਹਾਂ ਕੜਛੀ ਵਿੱਚ ਘੁਮਾ ਦੇਣੀ ਤੇ ਆਪਣੇ ਆਪ ਠੀਕ ਹੋ ਜਾਏਗਾ। ਹੁਣ ਇਹਨੂੰ ਇਸ ਤਰ੍ਹਾਂ ਹੀ ਅਸੀਂ ਪਕਾਵਾਂਗੇ। ਹਾਈ ਫਲੇਮ ਰੱਖ ਕੇ ਪਕਾਉਣਾ ਆ ਤੁਸੀਂ। ਇੰਨੀ ਕੁ ਜਿਹੜੀ ਖੀਰ ਆ ਰਿੱਝਣੀ ਸ਼ੁਰੂ ਹੋ ਜਾਵੇ, ਫਿਰ ਤੁਸੀਂ ਜਿਹੜੀ ਅੱਗ ਆ ਉਹ ਥੋੜ੍ਹੀ ਜਿਹੀ ਸਲੋ ਕਰ ਲੈਣੀ ਆ। ਮੀਡੀਅਮ ਜਿਹੀ ਕਰਕੇ ਤੁਸੀਂ ਇਹਨੂੰ ਪਕਾਉਂਦੇ ਰਹਿਣਾ ਤਾਂ ਕਿ ਜਿਹੜੇ ਚਾਵਲ ਆ ਅੱਛੀ ਤਰ੍ਹਾਂ ਦੁੱਧ ਦੇ ਵਿੱਚ ਘੁਲ ਜਾਣ ਤੇ ਵਧੀਆ ਜਿਹੀ ਖੀਰ ਬਣ ਕੇ ਤਿਆਰ ਹੋ ਜਾਵੇ। ਹਾਂਜੀ, ਇਸ ਤਰ੍ਹਾਂ ਤੁਸੀਂ ਕੜਛੀ ਦੇ ਨਾਲ ਦੇਖ ਲੈਣਾ ਆ, ਥੋੜ੍ਹੀ ਦੇਰ ਬਾਅਦ ਮਿਕਸ ਜਿਹਾ ਕਰੀ ਜਾਣਾ ਆ, ਥੱਲੇ ਨਾ ਲੱਗੇ, ਤਾਂ ਕਿ ਖੀਰ ਆ ਦੁੱਧ ਦੇ ਵਿੱਚ ਹੀ ਬਣਾ ਰਹੇ ਆ ਤੇ ਇਹ ਨੀਚੇ ਨਾ ਲੱਗੇ। ਸਾਨੂੰ ਕੜਛੀ ਜਿਹੜੀ ਆ ਥੋੜ੍ਹੀ ਥੋੜ੍ਹੀ ਦੇਰ ਬਾਅਦ ਮਾਰਨੀ ਚਾਹੀਦੀ ਆ। ਤੇ ਦੇਖੋ, ਦੁੱਧ ਜਿਹੜਾ ਆ ਖੀਰ ਦੇ ਵਿੱਚ ਮਿਕਸ ਹੋਣ ਵਾਲਾ ਹੀ ਆ, ਥੋੜ੍ਹੀ ਦੇਰ ਬਸ ਹੋਰ ਲੱਗਣੀ ਆ, ਖੀਰ ਬਣ ਕੇ ਤਿਆਰ ਹੋ ਜਾਣੀ ਆ। ਹਾਂਜੀ, ਡਰਾਈ ਫਰੂਟ ਅਸੀਂ ਜਿਹੜੀ ਸੌਗੀ ਆ ਉਹ ਵੀ ਪਾ ਲਈਏ ਤਾਂ ਕਿ ਥੋੜ੍ਹੀ ਜਿਹੀ ਇਹ ਵੀ ਫੁੱਲ ਜਵੇ ਵਿੱਚ ਰਿੱਝ ਕੇ। ਬਦਾਮ ਮੈਂ ਛੋਟੇ ਛੋਟੇ ਕੱਟ ਲਏ ਆ, ਪੀਸਿਸ 'ਚ ਕਰ ਲਏ ਆ, ਉਹ ਮੈਂ ਪਾ ਲੈਣੀ ਆ। ਹੁਣ ਆਪਾਂ ਚੀਨੀ ਪਾ ਲਾਂਗੇ। ਦੋ ਕੌਲੀਆਂ ਚਾਵਲ ਸੀ, ਮੈਂ ਇੱਕ ਕੌਲੀ ਚੀਨੀ ਦੀ ਪਾ ਰਹੀ ਆ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਹੋਰ ਵੀ ਪਾ ਸਕਦੇ ਆ। ਪਾ ਕੇ ਤੁਸੀਂ ਇਸ ਤਰ੍ਹਾਂ ਮਿਕਸ ਕਰ ਦੇਣਾ ਆ। ਬਸ ਇਹ ਜਿਹੜੀ ਖੀਰ ਆ 10 ਕੁ ਮਿੰਟ ਤੱਕ ਹੋਰ ਤਿਆਰ ਹੋਣ ਵਾਲੀ ਆ।
ਹਾਂਜੀ, ਹੁਣ ਅਸੀਂ ਜਿਹੜੀ ਖੀਰ ਆ ਇਸ ਤਰ੍ਹਾਂ ਦੇਖ ਲੈਣੀ ਹੈ। ਜਦੋਂ ਐਦਾਂ ਕੁ ਦੀ ਰਿੱਝ ਜਾਵੇ, ਇੰਨੀ ਕੁ ਹੋ ਜਾਵੇ, ਥੋੜ੍ਹੀ ਜਿਹੀ ਸੰਘਣੀ, ਤਾਂ ਫਿਰ ਅਸੀਂ ਢੱਕ ਕੇ ਇਹਨੂੰ ਨੀਚੇ ਲਾਹ ਕੇ ਰੱਖ ਲਵਾਂਗੇ ਤੇ ਫਿਰ ਆਪਣੇ ਆਪ ਥੋੜ੍ਹਾ ਜਿਹਾ ਇਹ ਫੁੱਲ ਕੇ ਤਿਆਰ ਹੋ ਜਾਊਗੀ। ਹਾਂਜੀ, ਦੇਖੋ, ਜਿਸ ਤਰ੍ਹਾਂ ਦੀ ਅਸੀਂ ਖੀਰ ਜਿਹੜੀ ਆ ਚਾਹੁੰਦੇ ਸੀ, ਉਸ ਤਰ੍ਹਾਂ ਦੀ ਇਹ ਹੋ ਚੁੱਕੀ ਆ। ਹੁਣ ਆਪਾਂ ਇਹਨੂੰ ਨੀਚੇ ਉਤਾਰ ਕੇ ਰੱਖ ਲਾਂਗੇ ਤੇ ਢੱਕ ਦੇਵਾਂਗੇ। ਇਹਦੇ ਨਾਲ ਇਹ ਥੋੜ੍ਹਾ ਜਿਹਾ ਭਾਫ ਦੇ ਨਾਲ ਆਪਣੇ ਆਪ ਮਿਕਸ ਹੋ ਜਾਊਗੀ, ਫੁੱਲ ਕੇ ਤਿਆਰ ਹੋ ਜਾਊਗੀ ਖੀਰ। ਦੇਖੋ, ਕਿੰਨੀ ਸੋਹਣੀ ਇਹ ਬਣ ਕੇ ਤਿਆਰ ਹੋਈ ਆ। ਵਿੱਚ ਜਿਹੜੇ ਡਰਾਈ ਫਰੂਟ ਪਾਏ ਸੀਗੇ, ਉਹ ਵੀ ਸੌਫਟ ਹੋ ਚੁੱਕੇ ਆ। ਇਸੇ ਤਰੀਕੇ ਆਪਾਂ ਜਿਹੜੀ ਖੀਰ ਆ ਤਿਆਰ ਕਰਨੀ ਆ। ਹਾਂਜੀ, ਇੱਧਰ ਅਸੀਂ ਆਟਾ ਲਿਆ ਆ। ਹੁਣ ਖੀਰ ਸਾਡੀ ਬਣ ਕੇ ਤਿਆਰ ਹੋ ਗਈ। ਹੁਣ ਅਸੀਂ ਪੂੜੇ ਬਣਾਵਾਂਗੇ। ਜਿੰਨੇ ਵੀ ਪੂੜੇ ਬਣਾਉਣੇ ਤੁਸੀਂ ਓਨਾ ਹੀ ਆਟਾ ਲੈ ਸਕਦੇ ਆ। ਤੇ ਇੱਧਰ ਮੈਂ ਇੱਕ ਜਿਹੜਾ ਵੱਡਾ ਗੁੜ ਦਾ, ਜਿਹੜਾ ਗੁੜ ਦੀ ਵੱਡੀ ਪੇਸੀ ਜਿਹੜੀ ਆ, ਉਹ ਘੋਲ ਕੇ ਤਿਆਰ ਕਰ ਲਈ ਆ। ਇਹਨੂੰ ਮੈਂ 1 ਘੰਟਾ ਪਹਿਲਾਂ ਪਾਣੀ 'ਚ ਭਿਗੋਤਾ ਸੀਗਾ ਤੇ ਉਹ ਬਿਲਕੁਲ ਘੁਲ ਕੇ ਤਿਆਰ ਹੋ ਗਿਆ ਆ। ਤੇ ਇਹ ਅਸੀਂ ਛਾਣ ਕੇ ਵਿੱਚ ਇਹਦੇ ਆਟੇ ਦੇ ਪਾ ਲਾਂਗੇ। ਮੈਂ 1.5 ਕੁ ਕੌਲੀ ਜਿਹੜੀ ਆਟੇ ਦੀ ਲੈ ਲਈ ਆ, ਪੰਜ ਛੇ ਪੂੜੇ ਇਹਦੇ ਬਣ ਕੇ ਤਿਆਰ ਹੋ ਜਾਣੇ ਆ। ਤੇ ਦੇਖੋ, ਅਸੀਂ ਗੁੜ ਜਿਹੜਾ ਆ ਉਹ ਬਿਲਕੁਲ ਘੁਲ ਚੁੱਕਾ ਆ। ਹੁਣ ਅਸੀਂ ਇਹਨੂੰ ਆਟੇ 'ਚ ਸ਼ਿਫਟ ਕਰ ਲਾਂਗੇ ਇਸ ਪਾਣੀ ਨੂੰ। ਆਪਾਂ ਇਹਨੂੰ ਜਦੋਂ ਵੀ ਆਟੇ 'ਚ ਸ਼ਿਫਟ ਕਰਨਾ ਆ, ਪੁਣ ਕੇ ਹੀ ਕਰਨਾ ਆ।
ਹਾਂਜੀ, ਇਸ ਤਰੀਕੇ ਅਸੀਂ ਪਾਣੀ ਜਿਹੜਾ ਹੈ ਆਟੇ 'ਚ ਸ਼ਿਫਟ ਕਰ ਲਿਆ ਆ। ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਵੀ ਸ਼ਿਫਟ ਕਰ ਸਕਦੇ ਆ। ਮੈਂ ਇੱਕ ਵਾਰ ਹੀ ਕਰ ਲਿਆ। ਇਹਦੇ ਵਿੱਚ ਸਿਰਫ ਇਹੀ ਹੁੰਦਾ ਕਿ ਲੰਪਸ ਨਾ ਬਣਨ। ਤੁਸੀਂ ਅੱਛੀ ਤਰ੍ਹਾਂ ਘੋਲੋਗੇ ਤਾਂ ਲੰਪਸ ਜਿਹੜੇ ਆ ਨਹੀਂ ਬਣਨਗੇ। ਜੇ ਤੁਹਾਨੂੰ ਇੱਦਾਂ ਲੱਗ ਰਿਹਾ ਕਿ ਲੰਪਸ ਬਣ ਜਾਣਗੇ, ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਮਿਕਸ ਕਰ ਲੈਣਾ ਤੇ ਅੱਛੀ ਤਰ੍ਹਾਂ ਇਹਨੂੰ ਇਸ ਤਰ੍ਹਾਂ ਚਮਚੇ ਦੇ ਨਾਲ ਘੋਲਦੇ ਹੋਏ ਤਿਆਰ ਕਰਨਾ ਆ। ਹੁਣ ਅਸੀਂ ਥੋੜ੍ਹਾ ਜਿਹਾ ਪਾਣੀ ਹੋਰ ਪਾਇਆ ਆ, ਕਿਉਂਕਿ ਇਹਦੀ ਜਿਹੜੀ ਕੰਸਿਸਟੈਂਸੀ ਜਿਹੜੀ ਚਾਹੀਦੀ ਆ, ਉਹਦੇ ਲਈ ਸਾਨੂੰ ਪਾਣੀ ਦੀ ਲੋੜ ਸੀ। ਥੋੜ੍ਹਾ ਜਿਹਾ ਹੋਰ ਪਾ ਲਾਂਗੇ ਆਪਾਂ। ਤੁਸੀਂ ਵੀ ਇਸੇ ਤਰੀਕੇ ਦੇਖ ਲੈਣਾ, ਅਗਰ ਪਾਣੀ ਦੀ ਹੋਰ ਲੋੜ ਹੋਵੇ ਤਾਂ ਐਡ ਕਰ ਲੈਣਾ। ਤੇ ਜੇ ਤੁਸੀਂ ਜ਼ਿਆਦਾ ਮਿੱਠੇ ਪੂੜੇ ਖਾਣੇ ਚਾਹੁੰਦੇ ਆ ਤੇ ਤੁਸੀਂ ਗੁੜ ਦੀਆਂ ਦੋ ਪੇਸੀਆਂ ਵੀ ਪਾ ਸਕਦੇ ਆ। ਮੈਂ ਇੱਥੇ ਇੱਕ ਹੀ ਪਾਈ ਸੀ। ਹਾਂਜੀ, ਦੇਖੋ, ਇਸ ਤਰੀਕੇ ਦੇ ਨਾਲ ਅਸੀਂ ਇਹਨੂੰ ਘੋਲ ਕੇ ਤਿਆਰ ਕਰ ਲੈਣਾ ਆ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ।
ਹਾਂਜੀ, ਤਵਾ ਅਸੀਂ ਇਸ ਤਰ੍ਹਾਂ ਅੱਗ ਦੇ ਉੱਪਰ ਰੱਖ ਲੈਣਾ ਹੈ, ਹਲਕਾ ਜਿਹਾ ਘਿਓ ਲਗਾ ਲੈਣਾ ਨੀਚੇ, ਗਰੀਸ ਕਰ ਲੈਣਾ ਤਵੇ ਨੂੰ ਤੁਸੀਂ। ਸਿਰਫ ਤੁਸੀਂ ਗਰੀਸ ਹੀ ਕਰਨਾ ਹੈ ਬਸ ਇਸ ਤਰੀਕੇ ਦੇ ਨਾਲ। ਹੁਣ ਥੋੜ੍ਹਾ ਜਿਹਾ ਬੈਟਰ ਪਾਵਾਂਗੇ ਆਪਾਂ। ਫਿਰ ਇੱਕ ਗੱਤਾ ਲੈ ਲੈਣਾ ਤੁਸੀਂ ਅੱਛੀ ਤਰ੍ਹਾਂ ਸਾਫ਼ ਕਰਕੇ, ਉਹਦੇ ਨਾਲ ਤੁਸੀਂ ਇਹਨੂੰ ਇਦਾਂ ਫੈਲਾ ਲੈਣਾ ਥੋੜ੍ਹਾ ਥੋੜ੍ਹਾ ਕਰਕੇ। ਪਤਲਾ ਜਿਹਾ ਪੂੜਾ ਜਿਹੜਾ ਸਾਡਾ ਬਣ ਕੇ ਤਿਆਰ ਹੋ ਜਾਣਾ ਆ। ਇਸ ਤਰੀਕੇ ਦੇ ਨਾਲ ਅਸੀਂ ਇਕੁਅਲ ਇਹਨੂੰ ਫੈਲਾ ਲਾਂਗੇ। ਇਹ ਦੇਖੋ, ਬੜੀ ਅੱਛੀ ਤਰ੍ਹਾਂ ਪੱਕ ਰਿਹਾ ਹੈ। ਹਲਕਾ ਜਿਹਾ ਅਸੀਂ ਇਸ ਤਰ੍ਹਾਂ ਘਿਓ ਲਗਾ ਸਕਦੇ ਹਾਂ। ਜਦੋਂ ਦੇਖਣਾ ਪੱਕ ਚੁੱਕਿਆ, ਫਿਰ ਇਹਦੀ ਸਾਈਡ ਅਸੀਂ ਚੇਂਜ ਕਰਾਂਗੇ। ਹਾਂਜੀ, ਹੁਣ ਅਸੀਂ ਇਸ ਤਰ੍ਹਾਂ ਸਾਰੀ ਸਾਈਡ ਤੋਂ ਇਸ ਤਰ੍ਹਾਂ ਕਰਦੇ ਹੋਏ ਇਹਨੂੰ ਚੇਂਜ ਕਰਾਂਗੇ ਸਾਈਡ। ਹਾਂਜੀ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਆ। ਇੰਨਾ ਕੁ ਸੇਕ ਜਿਹੜਾ ਲੱਗਣਾ ਚਾਹੀਦਾ, ਨਹੀਂ ਤਾਂ ਥੋੜ੍ਹਾ ਕੱਚਾ ਕੱਚਾ ਜਿਹਾ ਫੀਲ ਹੁੰਦਾ ਰਹਿੰਦਾ ਹੈ। ਆਪਾਂ ਸਾਰੇ ਜਿਹੜੇ ਪੂੜੇ ਆ ਤਿਆਰ ਕਰ ਲਾਂਗੇ। ਅਗਲਾ ਪੂੜਾ ਜਿਹੜਾ ਅਸੀਂ ਫਿਰ ਤਿਆਰ ਕਰਾਂਗੇ। ਪੂੜੇ ਜਿਹੜੇ ਆ ਅਸੀਂ ਬਿਲਕੁਲ ਬਰਾਊਨ ਕਰਕੇ ਹੀ ਖਾਂਦੇ ਆ। ਕਈ ਇਹਨੂੰ ਘੱਟ ਪਸੰਦ ਕਰਦੇ ਆ, ਕੱਚਾ ਰੱਖ ਲੈਂਦੇ ਆ ਥੋੜ੍ਹਾ ਜਿਹਾ, ਉਹਨਾਂ ਦਾ ਆਪਣੀ ਆਪਣੀ ਪਸੰਦ ਆ। ਥੋੜ੍ਹਾ ਜਿਹਾ ਘੱਟ ਸੇਕ ਲਾਉਣਾ, ਤੁਸੀਂ ਉਹ ਵੀ ਲਵਾ ਸਕਦੇ ਆ। ਹਾਂਜੀ, ਇਸ ਤਰੀਕੇ ਅਸੀਂ ਬਾਕੀ ਦੇ ਪੂੜੇ ਜਿਹੜੇ ਆ ਉਹ ਵੀ ਤਿਆਰ ਕਰਾਂਗੇ। ਹਾਂਜੀ, ਦੇਖ ਲਓ, ਦੂਸਰਾ ਪੂੜਾ ਵੀ ਜਿਹੜਾ ਆ ਬਣ ਕੇ ਸਾਡਾ ਤਿਆਰ ਹੋਣ ਵਾਲਾ ਆ। ਇਸੇ ਤਰੀਕੇ ਆਪਾਂ ਸਾਰੇ ਪੂੜੇ ਜਿਹੜੇ ਤਿਆਰ ਕਰਾਂਗੇ। ਹੁਣ ਅਸੀਂ ਇਹਨੂੰ ਸਰਵ ਕਰਾਂਗੇ। ਤੁਸੀਂ ਵੀ ਇਸ ਤਰ੍ਹਾਂ ਮੇਰੇ ਤਰੀਕੇ ਦੇ ਨਾਲ ਖੀਰ ਪੂੜੇ ਬਣਾਓ, ਖਾਓ ਤੇ ਇੰਜੋਏ ਕਰੋ, ਹੈਲਦੀ ਰਹੋ। Thank you.